ਸਤਿ ਸ਼੍ਰੀ ਅਕਾਲ ਪਿਆਰੇ ਸਾਥੀਓ, ਅੱਜ ਅਸੀਂ ਅਰਬੀ ਦੀ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਦਹੀਂ ਨਾਲ ਅਰਬੀ ਦੀ ਸਬਜ਼ੀ ਬਣਾਵਾਂਗੇ। ਸੋ ਗਰਮ ਤੇਲ ਦੇ ਵਿੱਚ ਅਸੀਂ ਮੇਥੀ ਦਾਣਾ ਤੇ ਜੀਰਾ ਭੁੰਨ ਲਵਾਂਗੇ ਚੰਗੀ ਤਰ੍ਹਾਂ। ਤੇਲ ਸਾਡਾ ਗਰਮ ਹੈ, ਚੰਗੀ ਤਰ੍ਹਾਂ ਤੇਲ ਗਰਮ ਕਰਕੇ ਫੇਰ ਹੀ ਕੁਕਿੰਗ ਕਰੋ। ਸੋ ਇਹ ਸਾਡਾ ਮੇਥੀ ਦਾਣਾ ਤੇ ਜੀਰਾ ਭੁੱਜਣਾ ਸ਼ੁਰੂ ਹੋ ਗਿਆ। ਜ਼ਿਆਦਾ ਵੀ ਨਹੀਂ ਕਾਲਾ ਕਰਨਾ, ਨਹੀਂ ਤਾਂ ਸਾਰਾ ਕਾਲਾ ਹੋ ਜਾਏਗਾ। ਸੋ ਇਹਦੇ ਵਿੱਚ ਅਸੀਂ ਪਿਆਜ਼ ਤੇ ਹਰੀ ਮਿਰਚ ਪਾਤੀ ਹੈ। ਸੋ ਬੇਸਿਕਲੀ ਕਈ ਪ੍ਰੈਫਰ ਕਰਦੇ ਆ ਲਾਲ ਮਿਰਚ, ਪਰ ਅਸੀਂ ਜ਼ਿਆਦਾ ਹਰੀ ਮਿਰਚ ਹੀ ਖਾਂਦੇ ਹਾਂ, ਤਾਂ ਲਾਲ ਮਿਰਚ ਵੀ ਤੁਸੀਂ ਲੈ ਸਕਦੇ ਹੋ। ਕੜੀ ਪੱਤਾ ਵੀ ਇਹਦੇ ਵਿੱਚ ਪਾ ਸਕਦੇ ਆ। ਸਾਡੇ ਕੋਲ ਇੱਥੇ ਕੜੀ ਪੱਤਾ ਅਵੇਲੇਬਲ ਨਹੀਂ ਹੈ, ਤਾਂ ਅਸੀਂ ਉਹਨੂੰ ਸਕਿੱਪ ਕਰ ਰਹੇ ਹਾਂ। ਸੋ ਬੇਸਿਕ ਇਹਦਾ ਟੈਕਸਚਰ ਦੇ ਵਾਸਤੇ ਅਸੀਂ ਜੋ ਮੇਥੀ ਦਾਣਾ ਹੁੰਦਾ ਹੈ, ਜੀਰਾ ਪਾ ਲਿਆ। ਕਈ ਲੋਕ ਇਹ 'ਚ ਹਿੰਗ ਦਾ ਵੀ ਯੂਜ਼ ਕਰਦੇ ਆ। ਸੋ ਹਲਦੀ ਪਾਤੀ ਹੈ, ਨਾਲ ਅਸੀਂ ਥੋੜ੍ਹਾ ਗਰਮ ਮਸਾਲਾ ਜੋ ਘਰ ਦਾ ਤਿਆਰ ਕੀਤਾ ਮਸਾਲਾ ਉਹ ਪਾਵਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਅਤੇ ਪਿਆਜ਼ ਜੋ ਹੈ ਚੰਗੀ ਤਰ੍ਹਾਂ ਇਹਨਾਂ ਨੂੰ ਹੋਰ ਕੁੱਕ ਹੋਣ ਦੇਵਾਂਗੇ। ਅਸੀਂ ਅਰਬੀ ਉਬਾਲ ਕੇ ਛੋਟੀ ਛੋਟੀ ਕੱਟ ਲਈ ਹੈ, ਇਹਨੂੰ ਇਹ 'ਚ ਮਿਕਸ ਕਰ ਲਾਂਗੇ। ਬਹੁਤ ਹੀ ਸੌਖੀ ਰੈਸਪੀ ਹੈ, ਬੜੀ ਜਲਦੀ ਤਿਆਰ ਹੋ ਜਾਂਦੀ ਹੈ। ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਜਦੋਂ ਅਸੀਂ ਦਹੀਂ ਦਾ ਪ੍ਰਯੋਗ ਕਰਾਂਗੇ ਤਾਂ ਅਸੀਂ ਟਮਾਟਰ ਸਕਿੱਪ ਕਰਾਂਗੇ, ਇਸ ਲਈ ਇਹ 'ਚ ਅਸੀਂ ਟਮਾਟਰ ਐਡ ਨਹੀਂ ਕਰਾਂਗੇ। ਜੇ ਟਮਾਟਰ ਦੇ ਨਾਲ ਦਹੀਂ ਨੂੰ ਐਡ ਕਰਾਂਗੇ ਤਾਂ ਉਹ 'ਚ ਖੱਟਾਪਨ ਬਹੁਤ ਵੱਧ ਜਾਏਗਾ ਅਤੇ ਖਾਣੀ ਔਖੀ ਹੋ ਜਾਏਗੀ, ਕੰਬੀਨੇਸ਼ਨ ਨਹੀਂ ਬਣਦਾ। ਇਸ ਲਈ ਜਿੱਥੇ ਦਹੀਂ ਯੂਜ਼ ਕਰਦੇ ਆ, ਉੱਥੇ ਅਸੀਂ ਟਮਾਟਰ ਸਕਿੱਪ ਕਰਦੇ ਹਾਂ। ਸੋ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਇੱਕ ਦੋ ਮਿੰਟ ਇਹਨੂੰ ਅਸੀਂ ਕੁੱਕ ਹੋਣ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਫੈਂਟਿਆ ਹੋਇਆ ਦਹੀਂ ਪਾਵਾਂਗੇ। ਸੋ ਦਹੀਂ ਤੁਹਾਡਾ ਜ਼ਿਆਦਾ ਸਖਤ ਨਹੀਂ ਹੋਣਾ ਚਾਹੀਦਾ। ਇਹ 'ਚ ਪਾਣੀ ਐਡ ਕਰਕੇ ਫੈਂਟ ਕੇ ਮੈਂ ਥੋੜ੍ਹਾ ਪਤਲਾ ਕਰ ਲਿਆ। ਸੋ ਚੰਗੀ ਤਰ੍ਹਾਂ ਦਹੀਂ ਦੇ ਵਿੱਚ ਇਹਨੂੰ ਮਿਕਸ ਕਰ ਲਾਂਗੇ। ਸੋ ਇਹਦੇ ਵਿੱਚ ਨਮਕ ਅਸੀਂ ਅਜੇ ਐਡ ਨਹੀਂ ਕੀਤਾ, ਨਮਕ ਲਾਸਟ 'ਚ ਐਡ ਕਰਾਂਗੇ, ਨਹੀਂ ਤਾਂ ਦਹੀਂ ਜੋ ਆ ਪਾਣੀ ਜਲਦੀ ਛੱਡ ਜਾਏਗਾ। ਅਤੇ ਚੰਗੀ ਤਰ੍ਹਾਂ ਇਹਨੂੰ ਅਸੀਂ ਉਬਾਲ ਲਵਾਂਗੇ ਲੋ ਫਲੇਮ 'ਤੇ। ਇੱਕ ਉਬਾਲੇ ਆ ਜਾਣ, ਬਸ ਸਾਡੀ ਸਬਜ਼ੀ ਤਿਆਰ ਹੈ। ਸੋ ਜੇ ਤੁਸੀਂ ਚਾਹੁੰਦੇ ਹੋ ਥੋੜ੍ਹਾ ਇਹ 'ਚ ਪਾਣੀ ਐਡ ਕਰਨਾ, ਆਪਣੇ ਅਕੋਰਡਿੰਗ ਕਰ ਸਕਦੇ ਹੋ। ਸੋ ਇਹ ਦੇਖ ਸਕਦੇ ਹੋ, ਬਹੁਤ ਵਧੀਆ ਸਾਡਾ ਇੱਥੇ ਕਲਰ ਉੱਭਰ ਕੇ ਆ ਰਿਹਾ, ਇੱਕ ਤਰ੍ਹਾਂ ਦੀ ਕੜ੍ਹੀ ਦੀ ਤਰ੍ਹਾਂ ਲੱਗਦੀ ਹੈ ਬਿਨਾਂ ਬੇਸਣ ਦੇ। ਤੋ ਬੇਸਣ ਦੀ ਕੜ੍ਹੀ ਖਾਣ ਦੇ ਨਾਲ ਥੋੜ੍ਹੀ ਕਈ ਵਾਰੀ ਪ੍ਰੋਬਲਮ ਆ ਜਾਂਦੀ, ਪਰ ਇਹ ਬਹੁਤ ਵਧੀਆ ਹੈ, ਸੇਫ ਹੈ। ਲਾਸਟ 'ਚ ਅਸੀਂ ਨਮਕ ਐਡ ਕਰਾਂਗੇ।
ਸੋ ਡਾਈਜੈਸਟਿਵ ਸਿਸਟਮ ਨੂੰ ਵੀ ਵਧੀਆ ਰੱਖਦੀ ਹੈ ਸਬਜ਼ੀ। ਅੱਜ ਕੱਲ੍ਹ ਦੇ ਸੀਜ਼ਨ 'ਚ ਖਾਈ ਜਾਣ ਵਾਲੀ ਸਬਜ਼ੀ ਹੈ, ਬਹੁਤ ਵਧੀਆ ਰੈਸਪੀ ਹੈ, ਘਰ 'ਚ ਜ਼ਰੂਰ ਟਰਾਈ ਕਰਿਓ। ਇਹਨੂੰ ਅਸੀਂ ਰਾਈਸ ਦੇ ਨਾਲ ਵੀ ਖਾ ਸਕਦੇ ਹਾਂ ਅਤੇ ਚਪਾਤੀ ਦੇ ਨਾਲ ਵੀ ਖਾ ਸਕਦੇ ਹਾਂ। ਸੋ ਥੋੜ੍ਹਾ ਅਸੀਂ ਇਹਨੂੰ ਹੁਣ ਢੱਕ ਲਾਵਾਂਗੇ ਨਮਕ ਐਡ ਕਰਕੇ। ਸੋ ਇਹ ਸਾਡੀ ਫਾਈਨਲ ਸਬਜ਼ੀ ਤਿਆਰ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਲੁੱਕ ਆਈ ਹੈ। ਸੋ ਅਸੀਂ ਇਹਨੂੰ ਚਪਾਤੀ ਦੇ ਨਾਲ ਟਰਾਈ ਕਰਾਂਗੇ। Thank you very much.